ਪਾਵਨ ਸੋਰਠ ਰਾਗ ਦੇ ਅੰਦਰ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਹਮਰੀ ਗਣਤ ਨ ਗਣੀਆ ਕਾਈ, ਆਪਣਾ ਬਿਰਦ ਪਛਾਣ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹ ਪਰਿਪੂਰਨ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਉਹ ਸਾਡੇ ਔਗਣਾਂ ਦੀ ਵਿਚਾਰ ਨਹੀਂ ਕਰਦਾ। ਸਾਡੇ ਜਿਹੜੇ ਕੀਤੇ ਹੋਏ ਪਾਪ ਕਰਮ ਨੇ, ਮੰਦ ਕਰਮ ਨੇ, ਜੈਸੇ ਵੀ ਅਸੀਂ ਕਰਮ ਕਰਦੇ ਹਾਂ ਨਾ, ਚੇਤੇ ਰੱਖਿਓ, ਜੇ ਅਕਾਲ ਪੁਰਖ ਵਾਹਿਗੁਰੂ ਸਾਡੇ ਕਰਮਾਂ ਦਾ ਲੇਖਾ ਜੋਖਾ ਕਰਨ ਲੱਗੇ ਤੇ ਇਸ ਹਿਸਾਬ ਨੂੰ ਜੇ ਤੱਕੇ ਨਾ ਪਰਮਾਤਮਾ ਕਿ ਇਹਨੇ ਚੰਗੇ ਕਰਮ ਕਿੰਨੇ ਕੀਤੇ ਤੇ ਮਾੜੇ ਕਰਮ ਕਿੰਨੇ ਕੀਤੇ, ਤੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਫਿਰ ਚੰਗੇ ਕਰਮਾਂ ਦਾ ਤੇ ਹੋ ਸਕਦਾ ਕੋਈ ਇੱਕ ਵੀ ਗੁਣ ਜਿਹੜਾ ਉਹ ਯਾਦ ਨਾ ਆਵੇ, ਪਰ ਮਾੜੇ ਕਰਮਾਂ ਦੀ ਲਿਸਟ ਬਹੁਤ ਲੰਮੀ ਹੋ ਜਾਏਗੀ। ਸਤਿਗੁਰੂ ਜੀ ਕਹਿੰਦੇ ਨੇ, ਇੰਨੇ ਕੁ ਮਾੜੇ ਕਰਮ ਅਸੀਂ ਕੀਤੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ ਹੈ। ਸਤਿਗੁਰੂ ਜੀ ਕਹਿੰਦੇ ਨੇ, ਜਿੰਨੇ ਵੀ ਕਰਮ ਕਰਦਾ ਹੈ ਨਾ ਮੈਂ, ਗੁਰੂ ਸਾਹਿਬ ਕਹਿੰਦੇ ਸਾਰੇ ਭੈੜੇ ਹੀ ਕਰਮ ਨੇ, ਚੰਗਾ ਕਰਮ ਤੇ ਮੈਨੂੰ ਨਜ਼ਰ ਕੋਈ ਨਹੀਂ ਆਉਂਦਾ। ਸਭ ਅਵਗੁਣ ਮੈਂ ਗੁਣ ਨਹੀਂ ਕੋਈ, ਕਿ ਸਾਰੇ ਔਗਣ ਹੀ ਨੇ, ਚੰਗਾ ਗੁਣ ਤੇ ਕੋਈ ਨਜ਼ਰ ਨਹੀਂ ਆਉਂਦਾ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਉਹ ਪਰਮਾਤਮਾ ਸਾਡੇ ਔਗਣਾਂ ਦੀ ਵਿਚਾਰ ਨਹੀਂ ਕਰਦਾ। ਹਮਰੀ ਗਣਤ ਨਾ ਗਣੀਆ ਕਾਈ। ਗੁਰੂ ਅਰਜਨ ਸਾਹਿਬ ਕਹਿੰਦੇ, ਪਰਮਾਤਮਾ ਨੇ ਮੇਰੇ ਔਗਣਾਂ ਦੀ ਕੋਈ ਗਿਣਤੀ ਨਹੀਂ ਕੀਤੀ। ਆਪਣਾ ਬਿਰਦ ਪਛਾਣ। ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਉਹ ਪਰਮਾਤਮਾ ਹਮੇਸ਼ਾ ਆਪਣੇ ਪਿਆਰ ਵਾਲੇ ਬਿਰਦ ਦੀ ਪਛਾਣ ਕਰਦਾ ਹੈ, ਆਪਣੇ ਬਿਰਦ ਦੀ ਪਛਾਣ ਕਰਦਾ ਹੈ। ਉਹਦਾ ਮੁੱਢ ਕਦੀਮ ਦਾ ਸੁਭਾਅ ਇਹ ਹੈ ਕਿ ਜਿਹੜਾ ਉਹਨੂੰ ਪਿਆਰ ਕਰਦਾ ਹੈ, ਪਰਮਾਤਮਾ ਉਹਦੇ ਗੁਣ ਅਵਗੁਣ ਨਹੀਂ ਵਿਚਾਰਦਾ। ਗੁਰੂ ਸਾਹਿਬ ਕਹਿੰਦੇ, ਹਾਥ ਦੇ ਰਾਖੇ ਕਰ ਆਪਣੇ, ਪਰਮਾਤਮਾ ਆਪਣੇ ਸੇਵਕਾਂ ਨੂੰ ਹੱਥ ਦੇ ਕੇ ਰੱਖਦਾ ਹੈ। ਸਦਾ ਸਦਾ ਰੰਗ ਮਾਣ। ਜਿਹੜੇ ਪਰਮਾਤਮਾ ਦੇ ਸੇਵਕ ਬਣਦੇ ਨੇ, ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਉਹ ਸਦਾ ਸਦਾ ਪਰਮਾਤਮਾ ਦੇ ਨਾਮ ਵਿੱਚ ਜੁੜ ਕੇ ਪਰਮਾਤਮਾ ਦੇ ਪਿਆਰ ਦੇ ਰੰਗ ਨੂੰ ਮਾਣਦੇ ਨੇ, ਆਨੰਦ ਨੂੰ ਮਾਣਦੇ ਨੇ। ਸਾਚਾ ਸਾਹਿਬ ਸਦ ਮਿਹਰਬਾਨ। ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਭਾਈ ਉਹ ਪਰਮਾਤਮਾ ਸੱਚਾ ਹੈ, ਸਦੀਵ ਕਾਲ ਰਹਿਣ ਵਾਲਾ ਹੈ, ਸਾਹਿਬ ਉਹ ਸਾਰਿਆਂ ਦਾ ਮਾਲਕ ਹੈ, ਸਦ ਮਿਹਰਬਾਨ, ਤੇ ਉਹ ਸਦਾ ਹੀ ਮਿਹਰ ਕਰਨ ਵਾਲਾ, ਸਦਾ ਹੀ ਕਿਰਪਾਲੂ ਦਿਆਲੂ ਹੈ। ਗੁਰੂ ਅਰਜਨ ਸਾਹਿਬ ਕਹਿੰਦੇ, ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਉਹ ਸਦੀਵ ਕਾਲ ਮਿਹਰ ਕਰਨ ਵਾਲਾ ਹੈ। ਗੁਰੂ ਸਾਹਿਬ ਕਹਿੰਦੇ, ਬੰਦ ਪਾਇਆ ਮੇਰਾ ਸਤਿਗੁਰ ਪੂਰੈ। ਉਸ ਮਿਹਰਬਾਨ ਪਰਮਾਤਮਾ ਨੇ, ਸਤਿਗੁਰੂ ਜੀ ਕਹਿੰਦੇ, ਮੈਨੂੰ ਪੂਰੇ ਸਤਿਗੁਰੂ ਨਾਲ ਮਿਲਾ ਦਿੱਤਾ।
ਪੂਰੇ ਸਤਿਗੁਰੂ ਨੇ ਕੀ ਕੀਤਾ ਕਿ ਮੇਰੇ ਵਿਸ਼ੇ ਵਿਕਾਰਾਂ ਦੀ ਨਦੀ ਦੇ ਵਿੱਚ ਰੁੜੇ ਜਾ ਰਹੇ ਹੋਏ ਮਨ ਨੂੰ ਬੰਨ ਪਾ ਦਿੱਤਾ। ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਮੇਰੇ ਪੂਰੇ ਸਤਿਗੁਰੂ ਨੇ ਵਿਸ਼ੇ ਵਿਕਾਰਾਂ ਦੀ ਨਦੀ ਵਿੱਚ ਰੁੜਦੇ ਜਾ ਰਹੇ ਮਨ ਨੂੰ ਬੰਨ ਪਾ ਦਿੱਤਾ। ਹੋਈ ਸਰਬ ਕਲਿਆਣ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਹੁਣ ਸਰਬ ਥਾਈਂ ਭਾਵ ਕਲਿਆਣ ਹੋ ਗਈ, ਹੁਣ ਜੀਵਨ ਦੇ ਵਿੱਚ ਆਨੰਦ, ਜੀਵਨ ਦੇ ਵਿੱਚ ਖੁਸ਼ੀ ਆ ਗਈ, ਜੀਵਨ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ ਪਰਮਾਤਮਾ ਨੇ ਕਿਰਪਾ ਕਰਕੇ ਖੇਮ ਕੁਸ਼ਲਤਾ ਆਨੰਦ ਪੈਦਾ ਕਰ ਦਿੱਤਾ ਹੈ। ਕਿਉਂਕਿ ਸਤਿਗੁਰੂ ਦਾ ਬਿਰਦ ਹੀ ਇਹ ਹੈ, ਜਿਹੜਾ ਸਤਿਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ ਨਾ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਬਚਨ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਆਪਾਂ ਹੁਣੇ ਪੜ੍ਹੇ। ਸਤਿਗੁਰੂ ਜੀ ਕਹਿੰਦੇ ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲ, ਸਤਿਗੁਰੂ ਆਪਣੇ ਸਿੱਖ ਦੀ ਹਰ ਥਾਂ ਤੇ ਰੱਖਿਆ ਕਰਦਾ ਹੈ। ਸਤਿਗੁਰ ਸਿੱਖ ਕੀ ਕਰੇ ਪ੍ਰਤਿਪਾਲ, ਸੇਵਕ ਕਉ ਗੁਰ ਸਦਾ ਦਿਆਲ। ਜਿਹੜਾ ਸੇਵਕ ਬਣਦਾ ਸਤਿਗੁਰੂ ਉਹਦੇ ਤੇ ਸਦਾ ਦਇਆ ਕਰਦਾ। ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲ, ਸੇਵਕ ਕਉ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ। ਸਤਿਗੁਰੂ ਆਪਣੇ ਸਿੱਖ ਦੀ ਭੈੜੀ ਮੱਤ ਨਾਸ਼ ਕਰ ਦਿੰਦਾ ਹੈ। ਸਤਿਗੁਰ ਸਿੱਖ ਕੀ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ। ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਗੁਰੂ ਦੇ ਬਚਨਾਂ ਤੇ ਤੁਰ ਕੇ ਸਿੱਖ ਜਿਹੜਾ ਹੈ ਉਹ ਫਿਰ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦਾ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਨੇ ਸਤਿਗੁਰੂ ਕੀ ਕਰਦਾ? ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਸਤਿਗੁਰੂ ਆਪਣੇ ਸਿੱਖ ਦੇ ਸਾਰੇ ਬੰਧਨ ਕੱਟ ਦਿੰਦਾ ਹੈ। ਵਿਸ਼ੇ ਵਿਕਾਰਾਂ ਦੇ, ਦੁੱਖਾਂ, ਰੋਗਾਂ, ਕਲੇਸ਼ਾਂ ਦੇ, ਜਨਮ ਮਰਨ ਦੇ ਸਾਰੇ ਬੰਧਨ ਸਤਿਗੁਰੂ ਸਿੱਖ ਦੇ ਕੱਟਦਾ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਗੁਰ ਕਾ ਸਿੱਖ ਵਿਕਾਰ ਤੇ ਹਟੇ, ਗੁਰੂ ਕਿਰਪਾ ਕਰਦਾ ਤੇ ਸਿੱਖ ਵਿਕਾਰ ਕਰਨੋਂ ਹਟ ਜਾਂਦਾ, ਭੈੜੇ ਕਰਮ ਕਰਨੋਂ ਹਟ ਜਾਂਦਾ। ਗੁਰੂ ਅਰਜਨ ਸਾਹਿਬ ਕਹਿੰਦੇ ਨੇ ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ, ਸਤਿਗੁਰ ਸਿੱਖ ਕੋ ਨਾਮ ਧਨ ਦੇ। ਗੁਰੂ ਆਪਣੇ ਸਿੱਖ ਨੂੰ ਨਾਮ ਦਾ ਧਨ ਦਿੰਦਾ। ਗੁਰੂ ਅਰਜਨ ਸਾਹਿਬ ਕਹਿੰਦੇ ਭਾਈ ਤੂੰ ਗੁਰੂ ਦੀ ਸ਼ਰਨ ਵਿੱਚ ਆਇਆ, ਸਿੱਖ ਬਣਿਆ ਤੇ ਇੱਕ ਗੱਲ ਤੇ ਮਾਣ ਕਰ, ਤੂੰ ਗੁਰੂ ਕਾ ਸਿੱਖ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਨੇ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਗੁਰੂ ਦਾ ਸਿੱਖ ਵੱਡੇ ਭਾਗਾਂ ਵਾਲਾ, ਜਿਹਨੂੰ ਗੁਰੂ ਨੇ ਕਿਰਪਾ ਕਰਕੇ ਨਾਮ ਦਾ ਧਨ ਬਖਸ਼ਿਆ। ਸਤਿਗੁਰੂ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ, ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ। ਸਤਿਗੁਰੂ ਆਪਣੇ ਸਿੱਖ ਦਾ ਲੋਕ ਪਰਲੋਕ ਸਵਾਰ ਦਿੰਦਾ ਹੈ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਨਾਨਕ ਸਤਿਗੁਰ ਸਿੱਖ ਕਉ ਜੀ ਨਾਲ ਸੰਭਾਰੈ। ਸਤਿਗੁਰੂ ਆਪਣੇ ਸਿੱਖ ਨੂੰ ਹਮੇਸ਼ਾ ਆਪਣੇ ਹਿਰਦੇ ਦੇ ਵਿੱਚ ਯਾਦ ਰੱਖਦਾ, ਕਦੇ ਵੀ ਸਤਿਗੁਰੂ ਆਪਣੇ ਸਿੱਖ ਨੂੰ ਦਿਲੋਂ ਵਿਸਾਰਦਾ ਨਹੀਂ। ਇਹ ਸਤਿਗੁਰੂ ਦਾ ਬਿਰਦ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਪੂਰੇ ਸਤਿਗੁਰੂ ਨੇ ਮੇਰੇ ਜੀਵਨ ਵਿੱਚ ਇੱਕ ਕਿਰਪਾ ਕੀਤੀ ਕਿ ਵਿਕਾਰਾਂ ਦੀ ਨਦੀ ਵਿੱਚ ਰੁੜੇ ਜਾ ਰਹੇ ਮਨ ਤੇ ਸਤਿਗੁਰੂ ਨੇ ਬੰਨ੍ਹ ਬੰਨ੍ਹ ਦਿੱਤਾ। ਹੁਣ ਮੇਰਾ ਮਨ ਵਿਸ਼ੇ ਵਿਕਾਰਾਂ ਵਿੱਚ ਨਹੀਂ ਰੁੜਦਾ। ਹੋਈ ਸਰਬ ਕਲਿਆਣ, ਤੇ ਪੂਰਨ ਤੌਰ ਤੇ ਕਲਿਆਣਤਾ ਹੋ ਗਈ, ਜੀਵਨ ਵਿੱਚ ਆਨੰਦ ਆ ਗਿਆ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰੂ ਕਹਿੰਦੇ ਨੇ, ਜੀਉ ਪਾਏ ਪਿੰਡ ਜਿਨ ਸਾਜਿਆ। ਹੇ ਭਾਈ, ਗੁਰੂ ਅਰਜਨ ਸਾਹਿਬ ਕਹਿੰਦੇ ਜਿਸ ਪ੍ਰਭੂ ਨੇ, ਅਕਾਲ ਪੁਰਖ ਵਾਹਿਗੁਰੂ ਨੇ, ਪਿੰਡ ਦਾ ਅਰਥ ਹੁੰਦਾ ਪਿੰਡਾ, ਪਿੰਡੇ ਤੋਂ ਭਾਵ ਹੈ ਸਰੀਰ। ਪਰਮਾਤਮਾ ਨੇ ਸਰੀਰ ਸਾਜਿਆ ਤੇ ਸਰੀਰ ਦੇ ਵਿੱਚ ਉਹਨੇ ਜਿੰਦ ਪਾਈ। ਗੁਰੂ ਅਮਰਦਾਸ ਸਾਹਿਬ ਕਹਿੰਦੇ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪੌਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਨੌ ਦੁਆਰੇ ਸਰੀਰ ਦੇ ਪ੍ਰਗਟ ਕੀਤੇ, ਦਸਵਾਂ ਗੁਪਤ ਰੱਖਿਆ। ਸਰੀਰ ਜਿਹੜਾ ਇਹ ਪਿੰਡਾ ਜਿਹੜਾ ਹੈ, ਇਹਦੇ ਵਿੱਚ ਪਰਮਾਤਮਾ ਨੇ ਜੀਉ ਟਿਕਾਇਆ, ਆਤਮਾ ਟਿਕਾ ਦਿੱਤੀ। ਜੀਉ ਪਾਏ ਪਿੰਡ ਜਿਨ ਸਾਜਿਆ, ਇਸ ਪਿੰਡੇ ਨੂੰ ਸਾਜਿਆ ਹੈ ਪਰਮਾਤਮਾ ਨੇ। ਸ਼ਾਇਦ ਆਪ ਜੀ ਨੂੰ ਦੂਰ ਤੱਕ ਆਵਾਜ਼ ਆ ਰਹੀ ਹੈ ਜਾਂ ਨਹੀਂ, ਗੁਰੂ ਅਰਜਨ ਸਾਹਿਬ ਦਾ ਬਚਨ ਆਪਾਂ ਪੜ੍ਹਦੇ ਹਾਂ ਸੁਖਮਨੀ ਸਾਹਿਬ ਦੀ, ਸ਼ਾਇਦ ਇਹ ਚੌਥੀ ਅਸ਼ਟਪਦੀ ਦਾ ਪਹਿਲਾ ਬਚਨ ਹੈ, ਪਹਿਲਾ ਪਦਾ ਹੈ, ਰਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ। ਪਰਮਾਤਮਾ ਨੇ ਵੇਖੋ, ਪਹਿਲਾਂ ਪਰਮਾਤਮਾ ਨੇ ਮਾਤਾ ਦੇ ਗਰਭ ਵਿੱਚ ਜੀਵ ਦੀ ਸਾਜਣਾ ਕੀਤੀ ਤੇ ਫਿਰ ਇਹਨੂੰ ਸਵਾਰਿਆ ਹੈ। ਸਵਾਰਿਆ ਕਿਵੇਂ? ਪਰਮਾਤਮਾ ਨੇ ਜਿੱਥੇ ਅੱਖਾਂ ਦੀ ਲੋੜ ਸੀ ਉੱਥੇ ਅੱਖਾਂ ਲਾ ਦਿੱਤੀਆਂ, ਜਿੱਥੇ ਕੰਨ ਦੀ ਲੋੜ ਸੀ ਉੱਥੇ ਇੱਕ ਕੰਨ ਲਾਏ ਨੇ, ਜਿੱਥੇ ਜੀਭਾ ਦੀ ਲੋੜ ਸੀ ਉੱਥੇ ਜੀਭਾ ਲਾਈ ਹੈ, ਨੱਕ ਦੀ ਥਾਂ ਨੱਕ ਲਾਇਆ, ਹੱਥ ਨੇ, ਪੈਰ ਨੇ, ਐਨ ਪੂਰਾ ਸਰੀਰ ਪਰਮਾਤਮਾ ਨੇ ਸਾਜਿਆ ਸਾਡਾ। ਤੇ ਕਦੇ ਮਨ ਵਿੱਚ ਇਸ ਗੱਲ ਨੂੰ ਜੇ ਕਲਪਨਾ ਕਰੀਏ ਕਿ ਅੱਖਾਂ ਕੰਨਾਂ ਵਾਲੇ ਪਾਸੇ ਹੋਣ, ਕੰਨ ਨੱਕ ਦੀ ਥਾਂ ਤੇ ਹੁੰਦੇ, ਨੱਕ ਮੱਥੇ ਤੇ ਹੋਵੇ, ਤੇ ਕਿੰਨੀ ਬਦਸੂਰਤ ਜਿਹੀ ਸ਼ਕਲ ਬਣ ਜਾਂਦੀ ਹੈ। ਪਰ ਪਰਮਾਤਮਾ ਨੇ ਸਵਾਰਿਆ ਜੀਵ ਨੂੰ, ਹਰ ਚੀਜ਼ ਐਨ ਪਰਮਾਤਮਾ ਨੇ ਐਨ ਸਿਰੋਂ ਸਿਰ ਲਾਈ ਹੈ, ਟਿਕਾਣੇ ਤੇ ਲਾਈ ਹੈ ਕਿ ਜਿੱਥੇ ਬੰਦਾ ਸੋਹਣਾ ਲੱਗੇ। ਗੁਰੂ ਅਰਜਨ ਸਾਹਿਬ ਕਹਿੰਦੇ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਭਾਰਿਆ, ਬਾਰ ਵਿਵਸਥਾ ਤੁਝੈ ਪਿਆਰੇ, ਦੂਧ ਭਰ ਜੋਬਨ ਭੋਜਨ ਸੁਖ ਸੂਦ, ਬਿਰਧ ਭਇਆ ਉੱਪਰ ਸਾਕ ਸੈਣ, ਮੁਖ ਪਿਆਓ ਬੈਠ ਕਉ ਦੇਣ। ਗੁਰੂ ਅਰਜਨ ਸਾਹਿਬ ਕਹਿੰਦੇ, ਇਹ ਨਿਰਗੁਣ ਗੁਣ ਕਛੂ ਨਾ ਬੁੱਝੈ।
ਪਰਮਾਤਮਾ ਨੇ ਇੰਨੇ ਗੁਣ ਕੀਤੇ, ਇੰਨੇ ਪਰਉਪਕਾਰ ਕੀਤੇ, ਇੰਨੀਆਂ ਦਾਤਾਂ ਦੇ ਕੇ ਨਿਵਾਜਿਆ। ਜੇ ਸਰੀਰ ਦੇ ਅੰਦਰਲੀਆਂ ਗੱਲਾਂ ਦੀ ਗੱਲ ਕਰਾਂ ਨਾ, ਅੰਦਰਲੀਆਂ ਦਾਤਾਂ ਦੀ, ਤੇ ਮਾਫ ਕਰਿਓ, 1.5-2 ਘੰਟੇ ਅੰਦਰ ਦੇ ਸਰੀਰ ਦੇ ਪਾਰਟ ਕਹਿਣ ਤੇ ਲੱਗ ਜਾਣੇ ਨੇ, ਜਿੰਨਾ ਕੁਝ ਪਰਮਾਤਮਾ ਨੇ ਸਰੀਰ ਦੇ ਅੰਦਰ ਹੀ ਫਿੱਟ ਕਰ ਰੱਖਿਆ ਹੈ। ਕਿਡਨੀਆਂ ਨੇ, ਪਿੱਤਾ ਹੈ, ਹਾਰਟ ਹੈ, ਦਿਮਾਗ ਹੈ, ਕਈ ਕੁਝ ਹੈ ਪਰਮਾਤਮਾ ਨੇ ਪਾਇਆ ਹੈ। ਤੇ ਇਹ ਦਾਤਾਂ ਨੇ ਪਰਮਾਤਮਾ ਦੀਆਂ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਇੰਨਾ ਕੁਝ ਲੈ ਕੇ ਵੀ ਪਰਮਾਤਮਾ ਦੇ ਗੁਣ ਨਹੀਂ ਗਾਉਂਦਾ। ਇਹ ਨਿਰਗੁਣ ਗੁਣ ਕਛੂ ਨਾ ਬੁੱਝੈ। ਤੇ ਗੁਰੂ ਅਰਜਨ ਸਾਹਿਬ ਦੀ ਦਿਆਲਤਾ ਵੇਖੋ, ਪਰਮਾਤਮਾ ਅੱਗੇ ਹੱਥ ਜੋੜ ਕੇ ਕਹਿਣ ਲੱਗੇ, ਪਰਮਾਤਮਾ ਜੇ ਇਹ ਤੇਰੇ ਗੁਣ ਨਹੀਂ ਗਾਉਂਦੇ, ਇਹ ਤੇ ਭੁੱਲਣ ਹਾਰ ਨੇ, ਬਖਸ਼ ਲਿਓ ਤਾਂ ਨਾਨਕ ਸਿੱਝੈ, ਜੇ ਤੁਸੀਂ ਕਿਰਪਾ ਕਰਕੇ ਇਹਨਾਂ ਨੂੰ ਬਖਸ਼ ਦਿਓ, ਇਹ ਨਹੀਂ ਗੁਣ ਗਾਉਂਦੇ, ਪਰ ਇਹਨਾਂ ਦੇ ਔਗਣਾਂ ਦੀ ਵਿਚਾਰ ਨਾ ਕਰਿਓ, ਇਹ ਭੁੱਲਣਹਾਰ ਭੁੱਲ ਜਾਂਦੇ ਨੇ ਤੇਰੇ ਗੁਣਾਂ ਨੂੰ, ਜੇ ਤੁਸੀਂ ਕਿਰਪਾ ਕਰਕੇ ਬਖਸ਼ ਲਓ ਤੇ ਮੇਰੇ ਮਨ ਨੂੰ ਖੁਸ਼ੀ ਮਿਲੇਗੀ। ਗੁਰੂ ਅਰਜਨ ਸਾਹਿਬ ਦੇ ਬਚਨ ਰਹੋ ਵਿਚਾਰ। ਸਤਿਗੁਰੂ ਕਹਿੰਦੇ ਜੀਉ ਪਾਏ ਪਿੰਡ ਜਿਨ ਸਾਜਿਆ, ਜਿਸ ਪਰਮਾਤਮਾ ਨੇ ਇਸ ਸਰੀਰ ਦੇ ਵਿੱਚ ਜੀਵਾਤਮਾ ਪਾਈ, ਇਹਨੂੰ ਸਾਜਿਆ ਹੈ। ਦਿੱਤਾ ਪਹਿਨਣ ਖਾਣ, ਤੇ ਪਹਿਨਣ ਦੇ ਵਾਸਤੇ ਸੋਹਣੇ ਸੋਹਣੇ ਬਸਤਰ ਦਿੱਤੇ, ਖਾਣ ਦੇ ਵਾਸਤੇ ਕਈ ਪ੍ਰਕਾਰ ਦਾ ਭੋਜਨ ਦਿੱਤਾ। ਆਪਣੇ ਦਾਸ ਕੀ ਆਪ ਪੈਜ ਰਾਖੀ, ਤੇ ਜਿਹੜਾ ਉਹਦਾ ਸੇਵਕ ਬਣ ਗਿਆ, ਆਪਣੇ ਸੇਵਕਾਂ ਦੀ ਪਰਮਾਤਮਾ ਵਾਹਿਗੁਰੂ ਨੇ ਆਪ ਇੱਜ਼ਤ ਰੱਖੀ, ਆਪ ਪੈਜ ਰੱਖੀ। ਤੇ ਗੁਰੂ ਗ੍ਰੰਥ ਸਾਹਿਬ ਔਰ ਗੁਰ ਇਤਿਹਾਸ ਪੜ੍ਹੋ, ਬਹੁਤ ਸਾਰੀਆਂ ਐਸੀਆਂ ਉਦਾਹਰਨਾਂ ਮਿਲਣਗੀਆਂ ਕਿ ਜਦੋਂ ਵੀ ਪਰਮਾਤਮਾ ਦੇ ਸੇਵਕ ਤੇ ਭੀੜ ਬਣੀ ਜਾਂ ਪਰਮਾਤਮਾ ਦੇ ਸੇਵਕ ਨੇ ਕੋਈ ਬਚਨ ਆਖਿਆ ਤੇ ਪਰਮਾਤਮਾ ਨੇ ਆਪਣੇ ਸੇਵਕਾਂ ਦੀ ਪੈਜ ਰੱਖੀ। ਮੈਂ ਇੱਕ ਛੋਟੀ ਜਿਹੀ ਸਾਖੀ ਕਹਿਣੀ ਹੈ ਕਿ ਕਿਵੇਂ ਉਹ ਆਪਣੇ ਸੇਵਕਾਂ ਦੀ ਪੈਜ ਰੱਖਦਾ ਹੈ। ਲਾਹੌਰ ਦੇ ਵਿੱਚ ਇੱਕ ਗੁਰਸਿੱਖ ਹੋਇਆ, ਉਹਦਾ ਨਾਮ ਸੀ ਭਾਈ ਬੁੱਧੂ। ਭਾਈ ਬੁੱਧੂ ਜਿਹੜਾ ਉਹ ਆਵੇ ਬਣਾ ਕੇ ਇੱਟਾਂ ਵੇਚ ਕੇ ਆਪਣਾ ਘਰ ਪਰਿਵਾਰ ਚਲਾਉਂਦਾ ਸੀ। ਭਾਈ ਬੁੱਧੂ ਨੇ ਆਵੇ ਲਾਏ ਔਰ ਕੁਝ ਧਨ ਉਹਨੇ ਕੋਲੋਂ ਖਰਚਿਆ, ਕੁਝ ਉਹਨੇ ਆਪਣੇ ਜਿਹੜੇ ਦੋਸਤ ਮਿੱਤਰ ਸੀ ਉਹਨਾਂ ਕੋਲੋਂ ਕਰਜ਼ਾ ਲੈ ਕੇ ਉਹਨੇ ਆਵੇ ਲਾਏ, ਇਸ ਭਰੋਸੇ ਤੇ ਕਿ ਆਵੇ ਪੱਕਣਗੇ, ਪੱਕੀਆਂ ਇੱਟਾਂ ਵੇਚ ਕੇ ਨਾਲੇ ਮੈਂ ਕਰਜ਼ਾ ਲਾਹ ਦਿਆਂਗਾ ਤੇ ਨਾਲੇ ਮੇਰੇ ਘਰ ਪਰਿਵਾਰ ਦਾ ਗੁਜ਼ਾਰਾ ਸੌਖਾ ਚੱਲ ਜਾਏਗਾ। ਭਾਈ ਬੁੱਧੂ ਨੇ ਆਵੇ ਲਾਏ। ਜਦੋਂ ਆਵੇ ਲਾ ਦਿੱਤੇ, ਆਵੇ ਖੋਲ੍ਹਣੇ ਨੇ ਤੇ ਇਹਨੇ ਗੁਰੂ ਅਰਜਨ ਸਾਹਿਬ ਦਾ ਧਿਆਨ ਧਰਿਆ। ਮਨ ਵਿੱਚ ਆਇਆ ਕੁਝ ਦਸਵੰਧ ਭੇਟਾ ਇਕੱਤਰ ਕੀਤੀ ਪਈ ਹੈ, ਨਾਲੇ ਮੈਂ ਦਸਵੰਧ ਭੇਟਾ ਗੁਰੂ ਕੇ ਹਜ਼ੂਰ ਅਰਪਣ ਕਰ ਆਉਣਾ ਤੇ ਨਾਲੇ ਗੁਰੂ ਅਰਜਨ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਾਂਗਾ ਕਿ ਮੇਰੇ ਆਵੇ ਪੱਕੇ ਨਿਕਲ ਆਉਣ।
ਇਹ ਲਾਹੌਰ ਤੋਂ ਤੁਰਿਆ, ਅੰਮ੍ਰਿਤਸਰ ਸਾਹਿਬ ਆਇਆ, ਧੰਨ ਗੁਰੂ ਅਰਜਨ ਸਾਹਿਬ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਜਦੋਂ ਮੇਵੜਾ ਅਰਦਾਸ ਕਰਨ ਲੱਗਿਆ ਤੇ ਭਾਈ ਬੁੱਧੂ ਨੇ ਉਹ ਦਸਵੰਧ ਭੇਟਾ ਮੇਵੜੇ ਨੂੰ ਦਿੱਤੀ, ਆਖਿਆ ਕਿ ਮੇਰੀ ਗੁਰੂ ਚਰਨਾਂ ਵਿੱਚ ਅਰਦਾਸ ਕਰੀਂ ਕਿ ਮੈਂ ਆਵੇ ਲਾਏ ਨੇ ਤੇ ਮੇਰੇ ਆਵੇ ਪੱਕੇ ਨਿਕਲ ਆਉਣ। ਮੇਵੜੇ ਨੇ ਅਰਦਾਸ ਕੀਤੀ, ਗੁਰੂ ਅਰਜਨ ਸਾਹਿਬ ਨੇ ਅਰਦਾਸ ਪ੍ਰਵਾਨ ਕੀਤੀ ਤੇ ਭਾਈ ਬੁੱਧੂ ਨੂੰ ਕਹਿਣ ਲੱਗੇ ਕਿ ਗੁਰਸਿੱਖਾਂ ਦੀ ਸੇਵਾ ਕਰੀਂ, ਨਾਮ ਬਾਣੀ ਨਾਲ ਜੁੜਿਆ ਰਹੀਂ, ਪਰਮਾਤਮਾ ਕਿਰਪਾ ਕਰੇਗਾ। ਜੇ ਸੰਗਤ ਦੀ ਸੇਵਾ ਨਾਲ ਜੁੜਿਆ ਰਹੇਗਾ, ਤੇਰੇ ਆਵੇ ਪੱਕੇ ਨਿਕਲ ਆਉਣਗੇ ਤੇ ਤੇਰਾ ਕਰਜ਼ਾ ਵੀ ਲਹਿ ਜਾਏਗਾ ਤੇ ਮੁਨਾਫਾ ਵੀ ਹੋਵੇਗਾ। ਭਾਈ ਬੁੱਧੂ ਅਰਦਾਸ ਕਰਾ ਕੇ ਘਰ ਚਲੇ ਗਿਆ। ਆਵੇ ਖੋਲ੍ਹਣ ਤੋਂ ਕੁਝ ਦਿਨ ਪਹਿਲਾਂ ਇਹਨੇ ਇਸੇ ਤਰ੍ਹਾਂ ਸੰਗਤ ਆਪਣੇ ਘਰ ਸੱਦੀ, ਸੰਗਤ ਦੇ ਵਾਸਤੇ ਲੰਗਰ ਪ੍ਰਸ਼ਾਦਾ ਤਿਆਰ ਕੀਤਾ, ਸਾਰੀ ਸੰਗਤ ਆਈ, ਸ਼ਬਦ ਕੀਰਤਨ ਹੋਇਆ। ਭਾਈ ਬੁੱਧੂ ਨੇ ਸੰਗਤ ਨੂੰ ਲੰਗਰ ਪ੍ਰਸ਼ਾਦਾ ਛਕਾਇਆ, ਸਾਰੀ ਸੰਗਤ ਰੱਜ ਕੇ ਪ੍ਰਸ਼ਾਦਾ ਪਾਣੀ ਛਕ ਕੇ ਅਰਦਾਸ ਕਰਕੇ ਗਈ ਕਿ ਗੁਰੂ ਅਰਜਨ ਸਾਹਿਬ ਕਿਰਪਾ ਕਰਿਓ, ਭਾਈ ਬੁੱਧੂ ਦੇ ਆਵੇ ਪੱਕੇ ਨਿਕਲਣ ਤੇ ਇਹਦਾ ਜਿਹੜਾ ਕਰਜ਼ਾ ਹੈ, ਇਹਦਾ ਜਿਹੜਾ ਮੁਨਾਫਾ ਉਹ ਚੋਖਾ ਆਵੇ ਤੇ ਇਹਦਾ ਕਰਜ਼ਾ ਲੱਥ ਜਾਏ। ਸੰਗਤ ਅਰਦਾਸ ਕਰਕੇ ਜਦੋਂ ਤੁਰ ਗਈ ਤੇ ਭਾਈ ਬੁੱਧੂ ਦੇ ਦਰਵਾਜ਼ੇ ਤੇ ਕਿਸੇ ਨੇ ਆ ਕੇ ਦਸਤਕ ਦਿੱਤੀ। ਦਰਵਾਜ਼ਾ ਖੜਕਾ ਕੇ ਕਹਿਣ ਲੱਗਿਆ, ਭਾਈ ਮੈਂ ਗੁਰੂ ਕਾ ਸਿੱਖ ਹਾਂ, ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਾ ਦਿਓ। ਭਾਈ ਬੁੱਧੂ ਕਹਿੰਦਾ, ਭਾਈ ਸੰਗਤ ਆਈ, ਪ੍ਰਸ਼ਾਦਾ ਪਾਣੀ ਛਕ ਕੇ ਸੰਗਤ ਚਲੇ ਗਈ, ਹੁਣ ਤੇ ਸਭ ਕੁਝ ਮੁੱਕ ਗਿਆ ਹੈ, ਜੋ ਪਹਿਲਾਂ ਆ ਜਾਂਦਾ ਤੇ ਤੂੰ ਵੀ ਛਕ ਜਾਂਦਾ। ਉਸ ਸਿੱਖ ਦਾ ਨਾਮ ਸੀ ਭਾਈ ਲੱਖੂ। ਭਾਈ ਲੱਖੂ ਕਹਿੰਦਾ, ਵੇਖ ਬੁੱਧੂ, ਜੇ ਤੇ ਤੂੰ ਮੈਨੂੰ ਪ੍ਰਸ਼ਾਦਾ ਛਕਾਏਂਗਾ ਤੇਰੇ ਆਵੇ ਪੱਕੇ ਨਿਕਲਣਗੇ, ਜੇ ਪ੍ਰਸ਼ਾਦਾ ਨਾ ਛਕਾਇਆ, ਮੈਂ ਭੁੱਖਾ ਚਲੇ ਗਿਆ ਤੇ ਤੇਰੇ ਆਵੇ ਕੱਚੇ ਨਿਕਲਣਗੇ। ਭਾਈ ਬੁੱਧੂ ਹੈਰਾਨ ਹੋ ਕੇ ਕਹਿੰਦਾ, ਲੱਖੂ ਤੂੰ ਕਮਲਾ ਸਿੱਖ, ਗੁਰੂ ਅਰਜਨ ਸਾਹਿਬ ਨੇ ਆਖਿਆ ਆਵੇ ਪੱਕੇ, ਸੰਗਤ ਨੇ ਅਰਦਾਸ ਕੀਤੀ ਆਵੇ ਪੱਕੇ, ਤੇਰੇ ਕਹਿਣ ਨਾਲ ਆਵੇ ਕੱਚੇ ਥੋੜ੍ਹਾ ਹੋ ਜਾਣੇ ਐ, ਤੂੰ ਸਿੱਖ ਹੈ ਤੇ ਗੁਰੂ ਦੇ ਬਚਨ ਪਲਟਦਾ। ਭਾਈ ਲੱਖੂ ਕਹਿੰਦਾ, ਮੈਂ ਸਿੱਖ ਤੇ ਉਸੇ ਗੁਰੂ ਦਾ ਹੀ ਆ ਨਾ ਜਿਹਦੇ ਅੱਗੇ ਤੂੰ ਅਰਦਾਸ ਕੀਤੀ ਹੈ। ਤੇ ਕਹਿੰਦਾ, ਜੇ ਤੂੰ ਮੈਨੂੰ ਨਹੀਂ ਪ੍ਰਸ਼ਾਦਾ ਛਕਾਉਂਦਾ ਤੇ ਮੈਂ ਬਚਨ ਕਰਦਾ ਕਿ ਤੇਰੇ ਆਵੇ ਕੱਚੇ ਨਿਕਲਣਗੇ, ਨਹੀਂ ਪੱਕਣਗੇ। ਭਾਈ ਬੁੱਧੂ ਨੂੰ ਉਹ ਬਚਨ ਕਹਿ ਕੇ ਚਲੇ ਗਿਆ। ਅਗਲੇ ਦਿਨ ਭਾਈ ਬੁੱਧੂ ਨੇ ਆਵਾ ਖੋਲ੍ਹਿਆ, ਜਿਹੜੀ ਪਹਿਲੀ ਪਾਲ ਸੀ ਨਾ ਇੱਟਾਂ ਦੀ, ਉਹ ਪੱਕੀ ਸੀ, ਬਾਕੀ ਸਾਰੀਆਂ ਦੀਆਂ ਸਾਰੀਆਂ ਇੱਟਾਂ ਕੱਚੀਆਂ ਰਹਿ ਗਈਆਂ। ਭਾਈ ਬੁੱਧੂ ਬੜਾ ਹੈਰਾਨ ਹੋਇਆ। ਇਹ ਲਾਹੌਰੋਂ ਤੁਰਿਆ ਤੇ ਅੰਮ੍ਰਿਤਸਰ ਸਾਹਿਬ ਪਹੁੰਚਦਾ, ਗੁਰੂ ਅਰਜਨ ਸਾਹਿਬ ਦੇ ਚਰਨਾਂ ਵਿੱਚ ਆ ਕੇ ਅਰਦਾਸ ਕਰਦਾ, ਸਤਿਗੁਰੂ ਮੈਂ ਤੇ ਅਰਦਾਸ ਕਰਕੇ ਗਿਆ, ਕਰਜ਼ਾ ਚੁੱਕ ਕੇ ਆਵੇ ਲਾਏ, ਆਵੇ ਕੱਚੇ ਨਿਕਲੇ, ਮੇਰੇ ਸਿਰ ਕਰਜ਼ਾ ਚੜ੍ਹਿਆ, ਕਿਵੇਂ ਲੱਥੇਗਾ? ਰੋਣ ਲੱਗ ਪਿਆ। ਗੁਰੂ ਅਰਜਨ ਸਾਹਿਬ ਕਹਿੰਦੇ, ਬੁੱਧੂ ਸੱਚ ਦੱਸ ਕੀ ਭਾਣੇ ਵਰਤੇ?
ਕੋਈ ਘਟਨਾ ਵਰਤੀ? ਸੱਚ ਸੱਚ ਦੱਸਿਆ ਜੀ, ਇੱਕ ਸਿੱਖ ਆਇਆ, ਮੈਂ ਉਹਨੂੰ ਭੁੱਖਾ ਮੋੜ ਦਿੱਤਾ। ਉਹ ਬਚਨ ਕਹਿ ਗਿਆ ਜਾਂਦਾ ਜਾਂਦਾ ਕਿ ਬੁੱਧੂ ਦੇ ਆਵੇ ਕੱਚੇ, ਤੇ ਅੱਜ ਆਵੇ ਕੱਚੇ ਨਿਕਲ ਆਏ। ਗੁਰੂ ਅਰਜਨ ਸਾਹਿਬ ਕਹਿੰਦੇ, ਭਾਈ ਬੁੱਧੂ, ਤੂੰ ਉਸ ਸਿੱਖ ਨੂੰ ਨਿਰਾਸ਼ ਨਹੀਂ ਸੀ ਕਰਨਾ। ਭਾਈ ਬੁੱਧੂ ਕਹਿੰਦੇ, ਸਤਿਗੁਰੂ ਤੇ ਸਿੱਖ ਹੈ, ਤੁਸੀਂ ਆਖਿਆ ਸੀ ਆਵੇ ਪੱਕਣਗੇ, ਤੇ ਗੁਰੂ ਦਾ ਆਖਿਆ ਕਿਉਂ ਨਹੀਂ ਪੂਰਾ ਹੋਇਆ? ਤੇ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਭਾਈ ਬੁੱਧੂ, ਅਸਲ ਦੇ ਵਿੱਚ ਜਿਹੜਾ ਗੁਰੂ ਹੈ ਨਾ ਤੇ ਪਰਮਾਤਮਾ, ਗੁਰੂ ਤੇ ਪਰਮਾਤਮਾ ਦੀ ਕੀਤੀ ਨੂੰ ਭਗਤ ਟਾਲ ਦਿੰਦਾ, ਪਰ ਜਦੋਂ ਕੋਈ ਭਗਤ ਗੁਰੂ ਕਾ ਸਿੱਖ ਕੋਈ ਬਚਨ ਕਹਿ ਦਏ ਤੇ ਗੁਰੂ ਦਾ ਬਿਰਦ ਉਹ ਆਪਣੇ ਸਿੱਖ ਦਾ ਬਚਨ ਟਾਲਦਾ ਨਹੀਂ। ਭਾਈ ਬੁੱਧੂ, ਮੈਂ ਬਚਨ ਆਖੇ, ਭਾਈ ਲੱਖੂ ਨੇ ਟਾਲ ਦਿੱਤੇ ਨੇ, ਭਾਈ ਲੱਖੂ ਦੇ ਕਹੇ ਬਚਨ ਮੈਂ ਨਹੀਂ ਟਾਲ ਸਕਦਾ। ਭਾਈ ਬੁੱਧੂ ਕਹਿੰਦਾ, ਸਤਿਗੁਰੂ ਫਿਰ ਤੁਸੀਂ ਗੁਰੂ ਤੇ ਉਹ ਸਿੱਖ, ਤੁਹਾਡੇ ਵਿੱਚ ਮੇਰਾ ਗਰੀਬ ਦਾ ਕੀ ਕਸੂਰ ਹੈ? ਮੈਂ ਤੇ ਕਰਜ਼ਾ ਚੁੱਕ ਕੇ ਆਵੇ ਲਾਏ, ਮੇਰਾ ਕੀ ਬਣੇਗਾ? ਗੁਰੂ ਅਰਜਨ ਸਾਹਿਬ ਕਹਿੰਦੇ, ਭਾਈ ਬੁੱਧੂ, ਭਾਈ ਲੱਖੂ ਦਾ ਬਚਨ ਵੀ ਪੂਰਾ ਹੋਏਗਾ ਤੇ ਤੇਰਾ ਕਰਜ਼ਾ ਵੀ ਲੱਥੇਗਾ, ਤੇਰੀਆਂ ਕੱਚੀਆਂ ਵੀ ਪੱਕਿਆਂ ਦੇ ਭਾਅ ਵਿਕ ਜਾਣਗੀਆਂ। ਤੂੰ ਸੰਗਤ ਕੋਲੋਂ ਅਰਦਾਸ ਕੀਤੀ, ਸੰਗਤ ਰੱਬ ਰੂਪ ਹੈ ਤੇ ਤੇਰਾ ਵੀ ਭਲਾ ਹੋਏਗਾ। ਭਾਈ ਬੁੱਧੂ ਘਰ ਜਾ, ਸਮਾਂ ਆਏਗਾ ਤੇਰੀਆਂ ਕੱਚੀਆਂ ਵੀ ਪੱਕਿਆਂ ਦੇ ਭਾਅ ਵਿਕਣਗੀਆਂ। ਭਾਈ ਬੁੱਧੂ ਘਰ ਆਇਆ, ਬਾਰਿਸ਼ ਦੇ ਦਿਨ ਆ ਗਏ। ਕਹਿੰਦੇ ਲਾਹੌਰ ਦੇ ਹਾਕਮ ਦੇ ਕਿਲੇ ਦੀਆਂ ਨੀਹਾਂ ਪੁੱਟੀਆਂ ਸੀ, ਨੀਹਾਂ ਭਰਨ ਵਾਸਤੇ ਇੱਟਾਂ ਨਹੀਂ ਸੀ ਮਿਲ ਰਹੀਆਂ ਤੇ ਬਰਖਾ ਤੋਂ ਪਹਿਲਾਂ ਪਹਿਲਾਂ ਨੀਹਾਂ ਭਰਨੀਆਂ ਜ਼ਰੂਰੀ ਸੀ। ਭਾਈ ਬੁੱਧੂ ਦੇ ਆਵੇ ਮਿਲੇ, ਕਿਤੇ ਆਵਾ ਨਹੀਂ ਮਿਲਿਆ। ਭਾਈ ਬੁੱਧੂ ਦੇ ਆਵੇ ਮਿਲੇ ਤੇ ਭਾਈ ਬੁੱਧੂ ਦੇ ਨਾਲ ਉੱਕਾ ਪੁੱਕਾ ਹੀ ਸੌਦਾ ਹੋ ਗਿਆ। ਭਾਵੇਂ ਕੱਚੀਆਂ ਭਾਵੇਂ ਪੱਕੀਆਂ, ਸਾਰੀਆਂ ਦਾ ਮੁੱਲ ਇੱਕ। ਭਾਈ ਬੁੱਧੂ ਨੇ ਗੁਰੂ ਅਰਜਨ ਸਾਹਿਬ ਦਾ ਸ਼ੁਕਰਾਨਾ ਕੀਤਾ। ਭਾਈ ਬੁੱਧੂ ਦੀਆਂ ਕੱਚੀਆਂ ਵੀ ਪੱਕਿਆਂ ਦੇ ਭਾਅ ਵਿਕ ਗਈਆਂ। ਗੁਰੂ ਕੇ ਸਿੱਖ ਦਾ ਬਚਨ ਵੀ ਪੂਰਾ ਹੋ ਗਿਆ, ਗੁਰੂ ਦਾ ਬਚਨ ਵੀ ਪੂਰਾ ਹੋ ਗਿਆ ਤੇ ਭਾਈ ਬੁੱਧੂ ਦਾ ਆਵਾ ਉਹ ਵੀ ਵਿਕ ਗਿਆ, ਉਹਦਾ ਕਰਜ਼ਾ ਵੀ ਲੱਥ ਗਿਆ ਤੇ ਮੁਨਾਫਾ ਵੀ ਹੋ ਗਿਆ। ਜਦੋਂ ਗੁਰੂ ਪੈਜ ਰੱਖਣ ਤੇ ਆਵੇ ਤੇ ਗੁਰੂ ਅਰਜਨ ਸਾਹਿਬ ਕਹਿੰਦੇ ਉਹ ਹਰ ਇੱਕ ਦੀ ਪੈਜ ਰੱਖ ਲੈਂਦਾ ਜਿਹੜੇ ਉਹਦੇ ਬਣਦੇ ਨੇ। ਆਪਣੇ ਦਾਸ ਕੀ ਆਪ ਪੈਜ ਰਾਖੀ, ਉਹ ਆਪਣੇ ਸੇਵਕਾਂ ਦੀ ਇੱਜ਼ਤ ਪੈਜ ਇੱਜ਼ਤ ਪਤ ਆਪ ਰੱਖ ਲੈਂਦਾ। ਨਾਨਕ ਸਦ ਕੁਰਬਾਨ। ਗੁਰੂ ਅਰਜਨ ਸਾਹਿਬ ਕਹਿੰਦੇ ਮੈਂ ਉਸ ਗੁਰੂ ਤੋਂ, ਉਸ ਪਰਮਾਤਮਾ ਤੋਂ ਕੁਰਬਾਨ ਜਿਹੜਾ ਆਪਣੇ ਸੇਵਕਾਂ ਦੀ ਇੱਜ਼ਤ ਪਤ ਦਾ ਰਾਖਾ ਆਪ ਬਣਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਸੇਵਕ ਪਰਿਵਾਰ ਨੇ ਜਿਨ੍ਹਾਂ ਮਨੋਕਾਮਨਾ ਭਾਵਨਾ ਨੂੰ ਲੈ ਕੇ ਆਪ ਸੰਗਤਾਂ ਦੇ ਚਰਨ ਪਵਾਏ, ਸਤਿਗੁਰੂ ਸੇਵਕ ਪਰਿਵਾਰ ਦੀਆਂ ਮਨੋਕਾਮਨਾ ਭਾਵਨਾ ਵੀ ਪੂਰੀਆਂ ਕਰਨ। ਆਪ ਸਰਬੱਤ ਸੰਗਤ ਦਾ ਧੰਨਵਾਦ। ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਈ, ਅਦਬ ਸਤਿਕਾਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿ।